ਨੂਰਮਹਿਲ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕੋਆਰਡੀਨੇਟਰ ਐਡਵੋਕੇਟ ਰਾਜਕਮਲ ਭੁੱਲਰ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ। ਉਸ ਤੋਂ ਪਹਿਲਾਂ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਦੀਆਂ ਚੋਣਾਂ ਵਿੱਚ ਉਮੀਦਵਾਰ ਬਣੇ ਵਿਅਕਤੀਆਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ। ਅੱਜ ਕੱਲ੍ਹ ਜਿੰਨਾ ਵੱਖ-ਵੱਖ ਪ੍ਰੋਗਰਾਮਾਂ, ਸਮਾਗਮਾਂ ਦੇ ਵਿੱਚ ਅਕਾਲੀ ਦਲ ਅਕਾਲੀ ਦਲ ਨੂੰ ਭੰਡ ਰਿਹਾ ਹੈ, ਜਾਣੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਪੁਨਰ ਸਰਜੀਤ ਅਕਾਲੀ ਦਲ ਜਿਹੜਾ ਨਵਾਂ ਬਣਿਆ, ਜਿੰਨੇ ਆਗੂ ਇੱਕ ਦੂਸਰੇ ਨੂੰ ਇਹ ਭੰਡਦੇ ਆ, ਇੱਕ ਦੂਜੇ ਦੇ ਵਿਰੁੱਧ ਦੋਸ਼ ਲਾਉਂਦੇ ਆ, ਸ਼ਾਇਦ ਦੂਸਰੀਆਂ ਪਾਰਟੀਆਂ ਨਾ ਲਾਉਂਦੀਆਂ ਹੋਣ। ਆਓ ਅੱਜ ਦੀ ਇਸ ਪੀਸੀ ਦੇ ਬਾਰੇ ਚਰਚਾ ਕਰਦੇ ਹਾਂ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online ਚੈਨਲ ਅਤੇ ਫੇਸਬੁੱਕ ਪੇਜ। ਨੂਰਮਹਿਲ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਸਰਗਰਮੀਆਂ ਸਾਰੀਆਂ ਪਾਰਟੀਆਂ ਦੀਆਂ ਸ਼ੁਰੂ ਨੇ। ਉੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਨਕੋਦਰ ਤੋਂ ਕੋਆਰਡੀਨੇਟਰ ਐਡਵੋਕੇਟ ਰਾਜ ਕਮਲ ਸਿੰਘ ਭੁੱਲਰ ਨੇ ਵੀ ਆਖਿਆ ਕਿ ਅਸੀਂ ਕੌਂਸਲ ਦੀਆਂ ਚੋਣਾਂ ਨੂਰਮਹਿਲ ਅਤੇ ਨਕੋਦਰ ਦੋਵੇਂ ਥਾਵਾਂ ਤੋਂ ਲੜਾਂਗੇ, ਪੂਰੀ ਸਰਗਰਮੀ ਨਾਲ ਲੜਾਂਗੇ। ਉਮੀਦਵਾਰ ਖੜ੍ਹੇ ਕਰਨ ਲਈ ਤਿਆਰੀਆਂ ਸ਼ੁਰੂ ਆ, ਜਿਸ ਨੂੰ ਲੈ ਕੇ ਮੀਟਿੰਗਾਂ ਦਾ ਸਿਲਸਿਲਾ ਵੀ ਸ਼ੁਰੂ ਕਰ ਰਹੇ ਹਾਂ। ਇਸ ਦੇ ਦੌਰਾਨ ਜਦੋਂ ਉਹਨਾਂ ਨੇ ਇਹ ਆਪਣੇ ਵਿਚਾਰ ਰੱਖੇ, ਉਸ ਮੌਕੇ ਆਪਣੇ ਸੰਮਤੀ ਚੋਣਾਂ ਵਿੱਚ ਖੜ੍ਹੇ ਕੀਤੇ ਉਮੀਦਵਾਰ ਅਤੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਖੜ੍ਹੇ ਕੀਤੇ ਉਮੀਦਵਾਰਾਂ ਨੂੰ ਅੱਜ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ। ਉਹਨਾਂ ਨੂੰ ਕਿਹਾ ਕਿ ਇਹ ਅਸਲ ਜਿਹੜੇ ਇਹ ਉਮੀਦਵਾਰ ਆ, ਇਹ ਅਸਲ ਫੌਜੀ ਹੈ, ਜਿਨ੍ਹਾਂ ਨੇ ਸਾਡਾ ਇਸ ਇਲੈਕਸ਼ਨ ਦੇ ਵਿੱਚ ਪੂਰਾ ਸਾਥ ਦਿੱਤਾ, ਡਟ ਕੇ ਸਾਥ ਦਿੱਤਾ, ਵਿਰੋਧੀ ਧਿਰਾਂ ਨਾਲ ਪੂਰੀ ਫਾਈਟ ਕੀਤੀ। ਉੱਥੇ ਹੀ ਰਾਜ ਕਮਲ ਨੇ ਆਖਿਆ ਕਿ ਮੈਨੂੰ 30 ਨਵੰਬਰ ਨੂੰ ਕੋਆਰਡੀਨੇਟਰ ਲਾਇਆ ਪਾਰਟੀ ਨੇ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਵੱਧ ਮਿਹਨਤ ਕਰਕੇ ਚੰਗੇ ਨਤੀਜੇ ਪ੍ਰਾਪਤ ਕੀਤੇ ਹੈ। ਗੱਲ ਜਿੱਥੇ ਅਸੀਂ ਤੁਹਾਨੂੰ ਇਸ ਮੀਟਿੰਗ ਦੀ ਸੁਣਾ ਰਹੇ ਹਾਂ, ਇਸ ਪ੍ਰੈਸ ਕਾਨਫਰੰਸ ਦੀ ਗੱਲ ਕਰ ਰਹੇ ਹਾਂ, ਪੱਤਰਕਾਰਾਂ ਦੇ ਉਹਨੇ ਸਵਾਲਾਂ ਦੇ ਜਵਾਬ ਜਿਹੜੇ ਦਿੱਤੇ ਆ ਉਹਨਾਂ ਦੀ ਗੱਲ ਕਰ ਰਹੇ ਹਾਂ। ਉੱਥੇ ਇਹ ਵੀ ਗੱਲ ਕਰ ਰਹੇ ਹਾਂ ਕਿ ਜਦੋਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਏਕਤਾ ਬਾਰੇ ਜਾਂ ਅਕਾਲੀ ਦਲ ਵਿੱਚੋਂ ਅਕਾਲੀ ਦਲ ਇੱਕ ਨਵਾਂ ਬਣਿਆ ਬਾਰੇ ਸਵਾਲ ਪੱਤਰਕਾਰਾਂ ਨੇ ਕੀਤੇ, ਤੇ ਉਸ ਵੇਲੇ ਜਿਵੇਂ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਅਕਾਲੀ ਦਲ ਵਾਲੇ ਸਵਾਲ ਕਰਦੇ ਆ ਜਾਂ ਉਹਨਾਂ ਦੇ ਤੰਜ ਕੱਸਦੇ ਆ, ਉਹ ਗੱਲਾਂ ਦੇਖਣ ਵਾਲੀਆਂ ਹੁੰਦੀਆਂ, ਸੁਣਨ ਵਾਲੀਆਂ ਹੁੰਦੀਆਂ, ਕਿਉਂਕਿ ਇੱਕ ਦੂਸਰੇ ਦੇ ਉੱਤੇ ਦੋਸ਼ ਤੇ ਦੋਸ਼ ਜਿਵੇਂ ਅੱਜ ਇਹ ਦੋਵੇਂ ਧਿਰਾਂ ਲਾ ਰਹੀਆਂ, ਜਿਹੜੀਆਂ ਹਜੇ ਕਹਿ ਸਕਦੇ ਹਾਂ 2 ਦਸੰਬਰ ਤੋਂ ਪਹਿਲਾਂ, 2024 2 ਦਸੰਬਰ ਤੋਂ ਪਹਿਲਾਂ ਘਿਓ ਖਿਚੜੀ ਸੀ, ਇੱਕੋ ਹੀ ਪਰਿਵਾਰ ਸੀ। ਪਰ ਜਿਵੇਂ ਅੱਜ ਚਰਚਾ ਚੱਲ ਰਹੀ ਹੈ ਕਿ ਸਰਕਾਰ ਤੇ ਇਹ ਦੋਸ਼ ਲਗਾਏ ਜਾ ਰਹੇ ਆ ਕਿ ਉਹਨਾਂ ਵੱਲੋਂ ਸ਼੍ਰੋਮਣੀ ਕਮੇਟੀ ਵਿੱਚ ਦਖਲਅੰਦਾਜ਼ੀ ਕੀਤੀ ਜਾਂਦੀ ਆ, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਐਸਜੀਪੀਸੀ ਦੇ ਵਿੱਚ ਦਖਲਅੰਦਾਜ਼ੀ ਵੀ ਕਰਦਾ ਹੁੰਦਾ ਸੀ, ਕਿਉਂਕਿ ਸਰਕਾਰ ਰਹੀ ਆ ਪਿਛਲੇ ਸਮੇਂ 'ਚ। ਅੱਜ ਜਦੋਂ ਦੂਸਰੀਆਂ ਪਾਰਟੀਆਂ ਦੀ ਸਰਕਾਰ ਆ, ਉਹਨਾਂ ਵੱਲੋਂ ਕੁਝ ਅਜਿਹਾ ਕੀਤਾ ਜਾਂਦਾ ਤਾਂ ਉਹ ਸਹਿਣ ਨਹੀਂ ਹੋ ਰਿਹਾ। ਉੱਥੇ ਹੀ ਅੱਜ ਐਡਵੋਕੇਟ ਭੁੱਲਰ ਨੇ ਆਖਿਆ ਕਿ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਸੁਧਾਰ ਲਹਿਰ 'ਚ ਰਹੇ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ, ਸਿੱਧਾ ਉਹਨੇ ਬੇਸ਼ੱਕ ਨਾਂ ਨਹੀਂ ਲਿਆ, ਗੁਰਪ੍ਰਤਾਪ ਸਿੰਘ ਵਡਾਲਾ ਤੇ ਦੋਸ਼ ਲਾਇਆ ਕਿ ਉਹਨਾਂ ਨੇ ਵੋਟਾਂ ਕਾਂਗਰਸ ਦੀਆਂ ਸੰਮਤੀ ਲਈ ਲਈਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਲਈ ਪਾਈਆਂ। ਉਸ ਕਾਂਗਰਸ ਨੂੰ ਵੋਟਾਂ ਪਾਈਆਂ, ਉਸ ਕਾਂਗਰਸ ਤੋਂ ਵੋਟਾਂ ਲਈਆਂ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਇਹ ਧਿਰਾਂ ਕਦੀ ਕਾਂਗਰਸ ਨੂੰ ਮਾੜਾ ਕਹਿੰਦੀਆਂ, ਕਦੀ ਕਾਂਗਰਸ ਨੂੰ ਚੰਗਾ ਕਹਿੰਦੀਆਂ ਜਾਂ ਚੰਗਾ ਸਮਝਦੀਆਂ। ਅੰਦਰ ਖਾਤੇ ਇਹ ਚਰਚਾ ਇਹਨਾਂ ਦੀ ਇੱਕ ਦੂਜੇ ਦੇ ਖਿਲਾਫ ਵੋਟ ਪਾਉਣੀ ਪਵਾਉਣੀ ਜਿਹੜੀ ਆ ਉਹ ਚੱਲਦੀ ਰਹਿੰਦੀ ਹੈ। ਪਿਛਲੇ ਦਿਨੀਂ ਇਹੀ ਗੱਲਾਂ ਆਮ ਆਦਮੀ ਪਾਰਟੀ ਦੀ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਦੋਸ਼ ਲਾਏ ਸੀ ਗੁਰਪ੍ਰਤਾਪ ਸਿੰਘ ਵਡਾਲਾ ਤੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕੋਆਰਡੀਨੇਟਰ ਐਡਵੋਕੇਟ ਰਾਜ ਕਮਲ ਭੁੱਲਰ ਨੇ ਲਾਏ ਦੋਸ਼ ਇਹ ਕਿ ਵਾਕਿਆ ਹੀ ਉਹਨਾਂ ਨੇ ਇਹਨਾਂ ਦੋਸ਼ਾਂ ਨੂੰ ਹੋਰ ਕਹਿ ਸਕਦੇ ਹਾਂ ਸਿੱਧ ਕੀਤਾ ਕਿ ਸੰਮਤੀ ਚੋਣਾਂ ਦੌਰਾਨ ਕਾਂਗਰਸ ਨੇ ਵੋਟਾਂ ਇਹਨਾਂ ਨੂੰ ਪਾਈਆਂ ਤੇ ਕਾਂਗਰਸ ਨੂੰ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਪਾਈਆਂ। ਉੱਥੇ ਹੀ ਜਿਵੇਂ ਅੱਜ ਉਹਨਾਂ ਨੇ ਆਖਿਆ ਕਿ ਵਾਰਡਬੰਦੀ ਅਕਸਰ ਜਿਹੜੀ ਸਰਕਾਰ ਹੁੰਦੀ ਆ ਉਹਨੇ ਆਪਣੇ ਮੁਤਾਬਕ ਕਰਨੀ ਹੁੰਦੀ ਆ, ਆਪਣੇ ਮੁਤਾਬਕ ਵਾਰਡ ਬਣਾਉਣੇ ਹੁੰਦੇ ਆ, ਉਹ ਬਣ ਗਏ ਨੇ, ਉਹਨਾਂ ਤੇ ਇਤਰਾਜ਼ ਕਰਨ ਦਾ ਭੁੱਲਰ ਨੇ ਕਿਹਾ ਕੋਈ ਫਾਇਦਾ ਨਹੀਂ, ਅਸੀਂ ਇਹ ਇਲੈਕਸ਼ਨ ਲੜਾਂਗੇ, ਆਪਣੇ ਉਮੀਦਵਾਰ ਖੜ੍ਹੇ ਕਰਾਂਗੇ। ਕਿਸੇ ਵੀ ਪਾਰਟੀ ਨਾਲ ਸਮਝੌਤਾ ਕਰਨਾ ਜਾਂ ਨਹੀਂ ਕਰਨਾ ਇਹਦੇ ਬਾਰੇ ਉਹਨੇ ਅਜੇ ਆਖਿਆ ਕੁਝ ਕਹਿ ਨਹੀਂ ਸਕਦੇ। ਪਿਛਲੇ ਦਿਨੀਂ ਉਹਨੇ ਭਾਈਚਾਰਕ ਤੌਰ ਤੇ ਸ਼ਬਦ ਵਰਤਿਆ ਸੀ ਕਿ 3 ਸੀਟਾਂ ਤੇ ਉਹਨਾਂ ਨੇ ਬੀਜੇਪੀ ਨਾਲ ਜਿਵੇਂ ਪਹਿਲਾਂ ਸਾਂਝ ਆ ਉਹਨੂੰ ਲੈ ਕੇ ਇੱਕ ਦੂਜੇ ਦੀ ਸਪੋਰਟ ਕੀਤੀ ਸੀ। ਜਦੋਂ ਹੁਣ ਪੁੱਛਿਆ ਉਹਨਾਂ ਨੂੰ ਕਿ ਕੀ ਇਸ ਪਹਿਲੀ ਭਾਈਚਾਰਕ ਸਾਂਝ ਮੁਤਾਬਕ ਨੂਰਮਹਿਲ ਨਕੋਦਰ ਦੇ ਵਿੱਚ ਕੋਈ ਉਹਨਾਂ ਨਾਲ ਸਮਝੌਤੇ ਤਹਿਤ ਚੋਣ ਲੜੀ ਜਾ ਸਕਦੀ ਆ, ਇਸ ਨੂੰ ਲੈ ਕੇ ਵੀ ਭੁੱਲਰ ਨੇ ਆਖਿਆ ਅਜੇ ਕੁਝ ਕਿਹਾ ਨਹੀਂ ਜਾ ਸਕਦਾ। ਸੋ ਰਾਜ ਕਮਲ ਭੁੱਲਰ ਦੀ ਸਰਗਰਮੀ ਦੀ ਅੱਜ ਆਪਾਂ ਇਹ ਗੱਲ ਕੀਤੀ ਹੈ। ਉਹਨਾਂ ਵੱਲੋਂ ਨੂਰਮਹਿਲ ਵਿਖੇ ਪ੍ਰੈਸ ਕਾਨਫਰੰਸ ਵੀ ਕੀਤੀ। ਉਹਨਾਂ ਵੱਲੋਂ ਬੁਲਾਏ ਹਲਕੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ 100-150 ਦੇ ਕਰੀਬ ਗਿਣਤੀ ਇੱਥੇ ਪਹੁੰਚੀ ਹੋਈ ਸੀ, ਜਿਨ੍ਹਾਂ ਨੇ ਆਪਣੀਆਂ ਤਕਰੀਰਾਂ ਦੇ ਵਿੱਚ ਵਰਕਰਾਂ ਨੂੰ ਅਪੀਲ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜੋ। ਇਹ ਅਪੀਲ ਪੱਤਰਕਾਰਾਂ ਦੇ ਸਾਹਮਣੇ ਜਾਂ ਵਰਕਰਾਂ ਦੇ ਸਾਹਮਣੇ ਆਗੂ ਨੇ ਕਰਨੀ ਹੁੰਦੀ ਹੈ। ਸਾਡੇ ਵੱਲੋਂ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਇਹ ਮੁੱਦਾ ਲਿਆ ਗਿਆ ਕਿ ਐਡਵੋਕੇਟ ਰਾਜ ਕਮਲ ਭੁੱਲਰ ਵੱਲੋਂ ਹਲਕੇ 'ਚ ਜਦੋਂ ਤੋਂ ਉਹਨਾਂ ਨੂੰ ਕੋਆਰਡੀਨੇਟਰ ਲਗਾਇਆ, ਉਹਨੇ ਸਰਗਰਮੀ ਜਿਹੜੀ ਆਰੰਭੀ ਆ, ਉਸ ਸਰਗਰਮੀ ਤਹਿਤ ਵੋਟਾਂ ਤੋਂ ਬਾਅਦ ਭਾਵੇਂ ਪਛੜ ਕੇ ਉਹਨਾਂ ਨੇ ਇਹ ਮੀਟਿੰਗ ਬੁਲਾਈ, ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਬਾਰੇ ਉਹਨੇ ਜ਼ਿਕਰ ਕੀਤਾ ਕਿ ਸ਼ਹੀਦੀ ਸਪਤਾਹ ਤੇ ਕਰਕੇ, ਸ਼ਹੀਦੀ ਜੋੜ ਮੇਲੇ ਕਰਕੇ ਅਸੀਂ ਇਹ ਲੇਟ ਹੋਏ ਹਾਂ। ਤੇ ਉੱਥੇ ਹੀ ਇਹ ਵੀ ਜ਼ਿਕਰ ਕਰਨਾ ਬਣਦਾ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਹਲਕਾ ਨਕੋਦਰ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਜ਼ਿਆਦਾ ਸਰਗਰਮੀ ਨਾਲ ਜਿਹੜਾ ਆ ਉਹ ਵਿਚਰਨਾ ਸ਼ੁਰੂ ਹੋ ਗਿਆ, ਜਦੋਂ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਲਈ ਇਹ ਮੈਦਾਨ ਖੁੱਲ੍ਹਾ ਸੀ। ਹੁਣ ਇਸ ਸਰਗਰਮੀ ਨਾਲ ਕਿਹਾ ਜਾ ਸਕਦਾ ਕਿ ਚੋਣਾਂ ਜਿਹੜੀਆਂ ਨਗਰ ਕੌਂਸਲ ਦੀਆਂ ਹੋਣੀਆਂ, ਉਹਦੇ ਵਿੱਚ ਸਾਰੀਆਂ ਪਾਰਟੀਆਂ ਡਟ ਕੇ ਜਿਹੜਾ ਆ ਉਹ ਹਿੱਸਾ ਲੈਣਗੀਆਂ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਅੱਜ ਲਈ ਇੰਨਾ ਹੀ। ਕੱਲ ਫਿਰ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online channel ਅਤੇ ਫੇਸਬੁੱਕ ਪੇਜ।